ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿਸ ਤਰ੍ਹਾਂ ਤੁਸੀਂ ਗੁਰੂ ਨਾਨਕ ਪਾਤਸ਼ਾਹ ਜੀ ਦੇ 555ਵੇਂ ਪ੍ਰਕਾਸ਼ ਦਿਹਾੜੇ ਨੂੰ ਹੁਣੀ-ਹੁਣੀ ਮਨਾ ਕੇ ਹਟੇ ਹੋ, ਉੱਥੇ ਹੀ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜਿੱਥੇ ਪਾਕਿਸਤਾਨ ਵੀ ਨਤਮਸਤਕ ਹੋ ਕੇ ਆਈਆਂ ਨੇ, ਗੁਰੂ ਘਰ 'ਚ ਨਤਮਸਤਕ ਹੋ ਕੇ ਆਈਆਂ ਨੇ, ਪਰ ਸਾਖੀਆਂ ਦੇ ਵਿੱਚ ਆਪਾਂ ਸੁਣਦੇ ਹਾਂ ਕਿ ਪਿਤਾ ਮਹਿਤਾ ਕਾਲੂ ਜੀ ਕੋਲੋਂ ਗੁਰੂ ਨਾਨਕ ਪਾਤਸ਼ਾਹ ਜੀ ਨੇ 20 ਰੁਪਈਏ ਲੈ ਕੇ ਸੱਚਾ ਸੌਦਾ ਕੀਤਾ ਸੀ। ਪਰ ਉਹ 20 ਰੁਪਈਏ ਅੱਜ ਦੇ ਟਾਈਮ 'ਚ ਕਿਹਾ ਜਾਂਦਾ ਹੈ, ਪਰ ਉਹ 20 ਰੁਪਈਏ ਨਹੀਂ, 20 ਬਲੋਲੀ ਸਿੱਕੇ ਨੇ। ਅੱਜ ਅਸੀਂ ਆਪ ਜੀ ਨੂੰ ਆਪਣੇ ਮਾਧਿਅਮ ਰਾਹੀਂ ਦਰਸ਼ਨ ਕਰਵਾਉਣਾ ਚਾਹੁੰਦੇ ਹਾਂ ਕਿ ਉਹ 20 ਬਲੋਲੀ ਸਿੱਕੇ ਕਿਹੜੇ ਸੀ। ਅੱਜ ਦਰਸ਼ਨ ਕਰੋ, 1486 ਈਸਵੀ ਨੂੰ ਜਦੋਂ ਗੁਰੂ ਨਾਨਕ ਦੇਵ ਜੀ 18 ਵਰਿਆਂ ਦੇ ਸਨ, ਉਸ ਵੇਲੇ ਪਿਤਾ ਮਹਿਤਾ ਕਾਲੂ ਜੀ ਨੇ ਆਣਾ 20 ਬਲੋਲੀ ਸਿੱਕਿਆਂ ਦੇ ਤੌਰ ਤੇ ਉਹਨਾਂ ਨੇ ਸੱਚਾ ਸੌਦਾ ਕੀਤਾ ਸੀ, ਜਿਸ ਨੂੰ ਸੱਚੇ ਸੌਦੇ ਦਾ ਨਾਮ ਦਿੱਤਾ ਗਿਆ, ਕਿਉਂਕਿ ਜਦੋਂ ਪਿਤਾ ਮਹਿਤਾ ਕਾਲੂ ਜੀ ਨੇ ਆਪਣੇ ਪੁੱਤਰ ਗੁਰੂ ਨਾਨਕ ਦੇਵ ਜੀ ਨੂੰ ਇਹ ਸਿੱਕੇ ਭੇਂਟ ਕੀਤੇ ਸਨ ਕਿ ਉਹ ਆਪਣਾ ਬਿਜ਼ਨਸ ਕੀਤਾ ਜਾਵੇ ਜਾਂ ਜਿਸ ਨੂੰ ਆਪਾਂ ਕਹਿ ਦਿੰਦੇ ਆ ਕਿ ਆਪਣਾ ਵਪਾਰ ਸ਼ੁਰੂ ਕੀਤਾ ਜਾਵੇ, ਪਰ ਉਹਨਾਂ ਨੇ ਜਦੋਂ ਘਰ ਆ ਕੇ ਦੱਸਿਆ ਤਾਂ ਉਹਨਾਂ ਨੇ ਕਿਹਾ ਕਿ ਅਸੀਂ ਸੱਚਾ ਸੌਦਾ ਕੀਤਾ ਹੈ। ਤੇ ਐਸ ਸੇਵਾ ਨੂੰ ਕਿਸ ਨੇ ਸੰਜੋ ਕੇ ਰੱਖਿਆ? ਕਿਉਂਕਿ ਪੀੜ੍ਹੀ ਦਰ ਪੀੜ੍ਹੀ ਕੋਹਲੀ ਰਵਿੰਦਰਪਾਲ ਸਿੰਘ ਜੀ ਨੇ, ਜੋ ਕਿ ਪੇਸ਼ੇ ਵਜੋਂ ਵਕੀਲ ਨੇ, ਬਰਿਸਟਰ ਨੇ, ਯੂਕੇ ਦੇ ਵਿੱਚ, ਗੱਲਬਾਤ ਕਰਦੇ ਆ। ਕੋਹਲੀ ਸਾਹਿਬ, ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ ਹੈ ਤੇ ਇਹ ਸਿੱਕੇ ਕਿਹੜੇ ਨੇ? ਤੁਸੀਂ ਵੀ ਆਪ ਖੁਦ ਚਾਨਣਾ ਪਾਓ ਕਿ ਇਹ ਸਿੱਕੇ ਕਿਹੜੇ ਨੇ ਜੀ।
ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦਾ ਧੰਨਵਾਦ। ਦਾਸ ਨਿਮਾਣਾ ਜਿਹਾ ਇੱਕ ਸੇਵਾਦਾਰ ਹੈ, ਇੱਕ ਸਾਡੀ ਚੈਰਿਟੀ ਹੈ ਗਲੋਬਲ ਸਿੱਖ ਵਿਜ਼ਨ ਲੰਡਨ। ਅਸੀਂ ਇੱਕ ਐਗਜ਼ੀਬਿਸ਼ਨ ਕਿਊਰੇਟ ਕੀਤੀ ਹੈ ਜਿਸ ਦਾ ਨਾਂ ਹੈ ਸਰਕਾਰੇ ਖਾਲਸਾ ਦੇ ਨਾਨਕਸ਼ਾਹੀ ਸਿੱਕੇ ਜਾਂ Coinage of the Great Sikh Kingdom। ਉਹ ਜਿਹੜੀ ਐਗਜ਼ੀਬਿਸ਼ਨ ਹੈ, ਇਹ ਗੁਰੂ ਮਹਾਰਾਜ ਦੇ ਪ੍ਰਕਾਸ਼ ਤੋਂ 1469 ਤੋਂ ਲੈ ਕੇ 1849 ਤੱਕ ਜਿਹੜੇ ਸਾਰੇ ਸਿੱਕੇ ਨੇ, ਜਿਹੜੇ ਸਾਡੇ ਗੁਰੂ ਸਾਹਿਬਾਨ ਦੇ ਕਾਲ ਦੇ ਨੇ, ਉਸ ਤੋਂ ਬਾਅਦ ਜਿਹੜੇ ਸਾਡੇ ਰਾਜੇ ਮਹਾਰਾਜੇ, ਮਿਸਲਾਂ, ਜਿਹੜੇ ਗਵਰਨਰ ਸੀਗੇ, ਜਿੰਨੇ ਵੀ ਸਾਰੇ ਕੋਇਨਸ ਹੈਗੇ ਨੇ, ਉਸ ਦਾ ਜਿਹੜਾ ਫੁੱਲ ਸਿਲੈਕਸ਼ਨ ਹੈ, ਉਹ ਅਸੀਂ ਸੰਗਤਾਂ ਵਾਸਤੇ ਰੂਬਰੂ ਹੋ ਕੇ ਉਹਨਾਂ ਨੂੰ ਦਰਸ਼ਨ ਕਰਾਉਂਦੇ ਹਾਂ। ਤੇ ਇਹ ਜਿਹੜੀ ਇਵੈਂਟਸ ਨੇ ਜਾਂ ਸਾਰਾ ਕੁਝ ਹੈ, this is all welcome, entry free.
ਠੀਕ ਹੈ ਜੀ। ਤੇ ਜੇਕਰ ਗੱਲ ਕੀਤੀ ਜਾਵੇ ਤਾਂ ਸਿੱਕਿਆਂ ਦੇ ਉੱਤੇ ਮਾੜਾ ਜਿਹਾ ਚਾਨਣਾ ਪਾਓ ਪਲੀਜ਼, ਵੀ ਇਹ ਕਿਸ ਤਰ੍ਹਾਂ ਤੁਹਾਡੇ ਕੋਲ ਆਏ, ਕਿਸ ਕਿਸ ਤਰ੍ਹਾਂ ਪੀੜ੍ਹੀ ਦਰ ਪੀੜ੍ਹੀ ਤੁਸੀਂ ਆ ਤੁਹਾਡਾ ਪਰਿਵਾਰ ਸੇਵਾ ਕਰਦਾ ਹੈ ਤੇ ਤੁਹਾਨੂੰ ਕਿਹੜੇ ਕਿਹੜੇ ਅਵਾਰਡ ਮਿਲ ਚੁੱਕੇ ਨੇ ਜੀ?
ਨਹੀਂ, ਦੇਖੋ ਜੀ, ਅਵਾਰਡ ਤੇ ਮਹਾਰਾਜ ਦੀ ਵਡਿਆਈ ਨੇ ਗੁਰੂ ਰਾਮਦਾਸ ਸਾਹਿਬ ਦੀ, ਤੇ ਉਹ ਅਸੀਂ ਨਹੀਂ ਮੈਂਸ਼ਨ ਕਰਾਂਗੇ।
ਅਸੀਂ ਅਦਨੇ ਜਿਹੇ ਸੇਵਾਦਾਰ ਹੈਗੇ ਆ, ਹਮ ਭੀਖਕ ਭਿਖਾਰੀ ਤੇਰੇ ਤੂੰ ਨਿਜ ਪਤੈ ਦਾਤਾ। ਸੋ ਉਹ ਸਭ ਵਡਿਆਈਆਂ ਗੁਰੂ ਰਾਮਦਾਸ ਸਾਹਿਬ ਜੀ ਦੀਆਂ ਨੇ। ਇਹ ਜਿਹੜੇ ਵੀ ਸਿੱਕੇ ਨੇ, ਇਹ ਸਾਡੇ ਵੱਡ ਵਡੇਰਿਆਂ ਦੇ ਕੋਲੋਂ, ਸਾਡੇ ਪਰਿਵਾਰ ਦੇ ਕੋਲੋਂ ਸਾਨੂੰ ਪ੍ਰਾਪਤ ਹੋਏ ਨੇ ਤੇ ਬਜਾਏ ਕਿ ਅਸੀਂ ਉਸ ਨੂੰ ਲੋਕਰ ਦੇ ਰੱਖਣ ਦੇ, ਅਸੀਂ ਸਾਰੀ ਸੰਗਤ ਦੇ ਰੂਬਰੂ ਹੁੰਦੇ ਹਾਂ, ਉਹਨਾਂ ਦੇ ਦਰਸ਼ਨ ਕਰਾਉਂਦੇ ਹਾਂ ਤੇ ਅਸੀਂ ਅਲਾਊ ਕਰਦੇ ਹਾਂ ਕਿ ਤੁਸੀਂ ਵੀਡੀਓ ਬਣਾਓ, ਫੋਟੋ ਬਣਾਓ, ਸੈਲਫੀ ਬਣਾਓ ਤੇ ਉਸਨੂੰ ਸ਼ੇਅਰ ਕਰੋ ਜੀ।
ਤੇ ਇਹ ਸਿੱਕਿਆਂ ਦੇ ਉੱਤੇ ਕੁਝ ਲਿਖਿਆ ਵੀ ਹੋਇਆ, ਉਹ ਸਾਨੂੰ ਨਹੀਂ ਪਤਾ। ਤੇ ਬਲੋਲੀ ਸਿੱਕਿਆਂ ਦਾ ਨਾਮ ਕਿਉਂ ਦਿੱਤਾ ਗਿਆ ਜੀ?
ਉਸ ਵੇਲੇ ਜਿਹੜਾ ਸ਼ਾਸਕ ਸੀ ਇੰਡੀਆ ਦਾ, ਉਸ ਨੂੰ ਬਹਿਲੋਲ ਖਾਨ ਲੋਧੀ ਕਹਿੰਦੇ ਸੀਗੇ ਤੇ ਉਸ ਦਾ ਜਿਹੜਾ ਸਮੇਂ ਸੀ 1451 ਤੋਂ ਲੈ ਕੇ 1489 ਤੱਕ ਦੇ। ਇਹ ਜਿਹੜੇ ਕੁਆਇਨ ਸੀਗੇ, ਇਹ ਉਸ ਪ੍ਰਕਾਰ ਦੇ ਕੁਆਇਨ ਮਹਾਰਾਜ ਨੂੰ ਸਤਿਕਾਰਯੋਗ ਪਿਤਾ ਜੀ ਨੇ ਦਿੱਤੇ ਸੀਗੇ ਕਿ ਤੁਸੀਂ ਜਾ ਕੇ ਸੱਚਾ ਸੌਦਾ ਕਰੋ ਤੇ ਉਸ ਦੇ ਇਵਜ਼ ਵਿੱਚ ਮਹਾਰਾਜ ਨੇ ਭੁੱਖੇ ਸਾਧੂਆਂ ਨੂੰ, ਜਿਸ ਤਰ੍ਹਾਂ ਅਸੀਂ ਸਾਰੇ ਜਾਣੂ ਹੈਗੇ ਹਾਂ, ਲੰਗਰ ਛਕਾਇਆ ਸੀਗਾ। ਉਹ ਲੰਗਰ ਦੀ ਪਰੰਪਰਾ ਸਾਰੀ ਦੁਨੀਆ ਚੱਲ ਰਹੀ ਹੈ, ਜੁਗੋ ਜੁਗ ਅਟਲ ਰਹੇਗੀ, ਕਿਉਂਕਿ ਖਾਵੋ ਖਰਚੋ ਰਲ ਮਿਲ ਭਾਈ, ਤੋਟ ਨਾ ਆਵੇ ਵਤ ਹੋ ਜਾਈਏ, ਗੁਰੂ ਨਾਨਕ ਦਾ ਲੰਗਰ ਹੈ। ਮੈਂ ਸਮਝਦਾ ਇਸ ਤੋਂ ਵੱਡਾ ਮੈਜਿਕ ਕਿਧਰੇ ਵੀ ਨਹੀਂ ਹੈ।
ਕੋਹਲੀ ਸਾਹਿਬ, ਮੈਂ ਜਾਣਨਾ ਚਾਹੁੰਦਾ ਕਿ ਤੁਹਾਡੇ ਪਰਿਵਾਰ ਨੂੰ ਕਿੰਨੇ ਕੁ ਅਵਾਰਡ ਮਿਲ ਚੁੱਕੇ ਨੇ, ਕਿਉਂਕਿ ਵਿਦੇਸ਼ਾਂ ਦੇ ਵਿੱਚ ਵੀ ਬਹੁਤ ਵੱਡੇ ਅਵਾਰਡਸ ਤੁਹਾਡੇ ਨਾਮ ਤੇ ਕੀਤੇ ਗਏ ਨੇ, ਤਾਂ ਕਿੰਨੇ ਕੁ ਅਵਾਰਡ ਮਿਲ ਚੁੱਕੇ ਆ? ਕਿਉਂਕਿ ਇਹ ਵੀ ਇੱਕ ਵਿਲੱਖਣ ਸੇਵਾ ਹੈ, ਜਿਸ ਤਰ੍ਹਾਂ ਲੰਗਰਾਂ ਦੀ ਸੇਵਾ ਕੀਤੀ ਜਾਂਦੀ ਹੈ, ਇਹ ਵੀ ਗੁਰੂ ਸਾਹਿਬ ਦੇ ਹੱਥੀਂ ਛੋਹੀ ਜੋ ਸੰਭਾਲ ਕੇ ਰੱਖੇ ਨੇ, ਇਹ ਕਿਤੇ ਨਾ ਕਿਤੇ ਬਹੁਤ ਵੱਡੀ ਸੇਵਾ ਹੈ। ਕਿੰਨੇ ਅਵਾਰਡ ਤੁਹਾਨੂੰ ਮਿਲ ਚੁੱਕੇ ਨੇ?
ਦੇਖੋ ਜੀ, ਕਿੰਨੇ ਦੀ ਗੱਲ ਨਹੀਂ, ਸਾਡੇ ਜਿਹੜੇ ਸਰਪ੍ਰਸਤ ਨੇ, ਸਾਡੇ ਜਿਹੜੇ ਪੇਟਰਨ ਨੇ, ਅਤੀ ਸਤਿਕਾਰਯੋਗ ਭਾਈ ਸਾਹਿਬ ਡਾਕਟਰ ਮਹਿੰਦਰ ਸਿੰਘ ਜੀ, ਉਹਨਾਂ ਦਾ ਆਦੇਸ਼ ਹੈ, ਹੁਕਮ ਹੈ ਕਿ ਅਸੀਂ ਨਿਮਰਤਾ 'ਚ ਰਹਿਣਾ ਹੈ, ਸੇਵਾ ਕਰਨੀ ਹੈ ਤੇ ਇਸ ਕਰਕੇ ਕੋਈ ਕਿਸੇ ਕਿਸਮ ਦਾ ਜੋ ਵੀ ਅਗਰ ਕੋਈ ਅਵਾਰਡ ਹੈ, ਉਹ ਸਾਰੇ ਗੁਰੂ ਸਾਹਿਬਾਨ ਦੇ ਨਾਮ ਹੈ। ਸੋ ਇਹ ਬਸ ਅਸੀਂ ਇੱਥੇ ਉਸ ਕਰਕੇ ਉਸ ਵਾਸਤੇ ਮਾਫੀ ਚਾਹਾਂਗੇ, ਕਿਉਂਕਿ ਅਸੀਂ ਤੇ ਅਦਨੇ ਜਿਹੇ ਸੇਵਕ ਹੈਗੇ ਹਾਂ, 4 ਦਿਨ ਹੈਗੇ ਆ, ਨਹੀਂ ਆ, ਚਲੇ ਜਾਵਾਂਗੇ। ਸੋ ਇਹ ਜਿਹੜੇ ਜੁਗੋ ਜੁਗ ਅਟਲ ਰਹਿਣਾ ਜਿਸ ਨੇ, ਉਹ ਗੁਰੂ ਮਹਾਰਾਜ ਦੀ ਵਡਿਆਈ ਹੈ। ਸੋ ਇਹ ਸਭ ਜਿੰਨੇ ਵੀ ਅਵਾਰਡਸ ਨੇ, ਜਿਹੜੀ ਵਡਿਆਈਆਂ ਨੇ, ਸਭ ਮਹਾਰਾਜ।
ਸੋ ਆਪ ਜੀ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਸੰਗਤ ਨੂੰ ਦਰਸ਼ਨ ਕਰਵਾ ਰਹੇ ਹੋ। ਮੈਂ ਵੀ ਆਪਣੀ ਲਾਈਫ ਦੇ ਵਿੱਚ ਪਹਿਲੀ ਵਾਰ ਦਰਸ਼ਨ ਕੀਤੇ ਹੈ, ਤਾਂ ਹੋ ਸਕਦਾ ਹੈ ਜਿਹੜੀ ਅਨੰਦਪੁਰ ਸਾਹਿਬ ਦੀ ਸੰਗਤ ਜੋ ਇੱਥੇ ਨਤਮਸਤਕ ਹੋਣ ਲਈ ਆ ਰਹੀ ਹੈ, ਉਹਨਾਂ ਨੇ ਵੀ ਪਹਿਲੀ ਵਾਰ ਦਰਸ਼ਨ ਕੀਤੇ ਹੋਵੇ। ਸੋ ਆਪ ਜੀ ਦਾ ਤੇ ਆਪ ਜੀ ਦੇ ਪਰਿਵਾਰ ਦਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਾਨੂੰ ਇਹ ਦਰਸ਼ਨ ਕਰਾਏ ਨੇ। ਇੱਕ ਵਾਰ ਫਿਰ ਤਸਵੀਰਾਂ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਮਾਤਾ ਅਤੇ ਪਿਤਾ ਜੀ ਦਾ ਜੋ ਸਤਿਕਾਰ ਗੁਰੂ ਨਾਨਕ ਦੇਵ ਜੀ ਵੱਲੋਂ ਕੀਤਾ ਜਾਂਦਾ ਸੀ, ਉਹ ਸਤਿਕਾਰ ਪਿਤਾ ਮਹਿਤਾ ਕਾਲੂ ਜੀ ਵੱਲੋਂ ਇਹ ਜੋ ਸਿੱਕੇ ਨੇ, ਇਹ 1486, ਜਦੋਂ ਉਹਨਾਂ ਦੀ ਉਮਰ ਮਹਿਜ 18 ਸਾਲ ਸੀ, ਉਸ ਵੇਲੇ ਦੇ ਸਿੱਕੇ ਨੇ। ਤੇ ਅੱਜ ਦਰਸ਼ਨ ਤੁਸੀਂ ਕਰ ਰਹੇ ਹੋ ਤਾਂ ਲੰਡਨ ਤੋਂ ਇਹ ਪਰਿਵਾਰ ਸੇਵਾ ਨਿਭਾ ਰਿਹਾ ਹੈ, ਜਿਸ ਨਾਲ ਅਸੀਂ ਦਰਸ਼ਨ ਕਰਕੇ ਬਾਗੋ ਬਾਗ ਹੋਏ ਹਾਂ, ਤਾਂ ਕਿਤੇ ਨਾ ਕਿਤੇ ਅਸ਼ੀਰਵਾਦ ਵੀ ਗੁਰੂ ਸਾਹਿਬ ਦਾ ਮਹਿਸੂਸ ਕਰ ਰਹੇ ਹਾਂ ਕਿ ਗੁਰੂ ਸਾਹਿਬ ਦੇ ਹੱਥੀਂ ਛੋਹ ਜੋ ਸਿੱਕੇ ਨੇ, ਉਹ ਸਾਨੂੰ ਅੱਜ ਦਰਸ਼ਨਾਂ ਦੇ ਲਈ ਅਸੀਂ ਉਹਨਾਂ ਦੇ ਦਰਸ਼ਨ ਕਰਕੇ ਅਸ਼ੀਰਵਾਦ ਪ੍ਰਾਪਤ ਕਰ ਰਹੇ ਹਾਂ। ਕੈਮਰਾਮੈਨ ਰਵੀ ਕੁਮਾਰ ਦੇ ਨਾਲ ਚੋਵੇਸ਼ ਲਟਾਵਾ, ਸ਼੍ਰੀ ਅਨੰਦਪੁਰ ਸਾਹਿਬ।